ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮੁਹੱਲਾ ਆਦਰਸ਼ ਨਗਰ ਵਿਖੇ ਪਿਛਲੇ ਕਰੀਬ 10 ਦਿਨਾਂ ਤੋਂ ਬਿਜਲੀ ਦੀ ਆ ਰਹੀ ਲਗਾਤਾਰ ਸਮੱਸਿਆ ਕਾਰਨ ਜਿੱਥੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਮੁਹੱਲਾ ਵਾਸੀਆਂ ਨੂੰ ਬਿਜਲੀ ਦੀ ਆ ਰਹੀ ਲਗਾਤਾਰ ਸਮੱਸਿਆ ਤੋਂ ਰਾਹਤ ਪਾਉਣ ਲਈ ਅੱਜ ਮੁਹੱਲਾ ਵਾਸੀ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਦਫ਼ਤਰ ਜਲੰਧਰ ਵਿਖੇ ਪਹੁੰਚੇ, ਜਿੱਥੇ ਸੰਬੰਧਿਤ ਵਿਭਾਗ ਦੇ ਅਧਿਕਾਰੀ ਨਾਲ ਮੁਲਾਕਾਤ ਕੀਤੀ ਤੇ ਆਪਣੀ ਸਮੱਸਿਆ ਸੰਬੰਧਿਤ ਇੱਕ ਲਿਖਤੀ ਸ਼ਿਕਾਇਤ ਵੀ ਦਿੱਤੀ ਅਤੇ ਆਪਣੀ ਸਾਰੀ ਸਮੱਸਿਆ ਤੋਂ ਉਹਨਾਂ ਨੂੰ ਜਾਣੂ ਕਰਵਾਇਆ। ਸੰਬੰਧਿਤ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਸੋਮਵਾਰ ਤੱਕ ਉਹਨਾਂ ਦੀ ਸਾਰੀ ਸਮੱਸਿਆ ਦਾ ਹੱਲ ਹੋ ਜਾਵੇਗਾ ਅਤੇ ਸੋਮਵਾਰ ਤੋਂ ਬਾਅਦ ਉਹਨਾਂ ਨੂੰ ਲਾਈਟ ਦੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਮੁਹੱਲਾ ਵਾਸੀਆਂ ਤੇ ਵਿਭਾਗ ਦੇ ਅਧਿਕਾਰੀਆਂ ਨੇ ਕੀ ਕਿਹਾ, ਤੁਸੀਂ ਖੁਦ ਹੀ ਦੇਖ ਲਵੋ ਪੂਰੀ ਖਬਰ ਦੇ ਵਿੱਚ। ਫਗਵਾੜਾ ਤੋਂ ਸੰਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਤੁਸੀਂ ਅੱਜ ਇੱਥੇ ਜਲੰਧਰ ਆਏ ਹੋ ਆਪਣੇ ਬਿਜਲੀ ਮਹਿਕਮੇ 'ਚ, ਕੀ ਕੀ ਕਰਨ ਆਏ ਹੋ ਉੱਥੇ?
ਸੋ ਆਦਰਸ਼ ਨਗਰ 'ਚ ਜੋ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਚੱਲ ਰਹੀ ਸੀ, ਉਹ ਬਹੁਤ ਜ਼ਿਆਦਾ ਹੋ ਗਈ ਸੀ। 7 ਦਿਨਾਂ ਤੋਂ ਲਾਈਟ ਨਹੀਂ ਹੈ, 16-16 ਘੰਟੇ ਦੇ ਕੱਟ, ਬੱਚੇ ਬਿਮਾਰ ਹੋ ਰਹੇ ਸੀ, ਸਕੂਲ ਨਹੀਂ ਜਾ ਰਹੇ ਸੀਗੇ। ਸੋ ਅਸੀਂ ਅੱਜ ਜਲੰਧਰ ਆਏ ਹੋਏ ਹਾਂ। ਸੋ ਇਹਨਾਂ ਨੇ ਸਾਨੂੰ ਪੂਰੀ ਉਮੀਦ ਦਿੱਤੀ ਹੈ ਕਿ ਸੋਮਵਾਰ ਤੋਂ ਬਾਅਦ ਕੋਈ ਵੀ ਐਸੀ ਬਿਜਲੀ ਦੀ ਪ੍ਰੋਬਲਮ ਨਹੀਂ ਹੋਏਗੀ। ਸੋ ਹੋਪ ਇਹਨਾਂ ਨੇ ਜੋ ਸਾਨੂੰ ਪ੍ਰੋਮਿਸ ਕੀਤਾ ਹੈ, ਉਹ ਪੂਰਾ ਹੋਏ।
ਵਫਦ ਦੇ ਰੂਪ ਵਿੱਚ ਆਏ ਨੇ। ਇਹਨਾਂ ਦੀ ਇੱਕ ਕੰਪਲੇਂਟ ਸੀ ਕਿ ਇਹਨਾਂ ਦੇ ਸ਼ਹਿਰ ਦੇ ਵਿੱਚ ਸਤਨਾਮਪੁਰਾ ਮੁਹੱਲੇ ਜਾਂ ਆਦਰਸ਼ ਨਗਰ ਵਿੱਚ ਜਿਹੜੇ ਕੱਟ ਲੱਗ ਰਹੇ ਆ, ਉਹਦੇ ਬਾਰੇ ਅੱਜ ਇਹਨਾਂ ਦੇ ਫਗਵਾੜਾ ਤੋਂ ਐਕਸੀਅਨ ਦੀਪ ਕੁਮਾਰ ਨਾਲ ਗੱਲ ਕੀਤੀ, ਉਹਨਾਂ ਨੇ ਇੱਥੇ ਬੁਲਾਇਆ ਵੀ ਗਿਆ। ਉਹਨਾਂ ਨੇ ਦੱਸਿਆ ਕਿ ਹਦੀਆਬਾਦ ਸੌਡਿਆਂ ਦੇ ਵਿੱਚ ਜਿਹੜਾ ਸਵਿਚਿੰਗ ਸਟੇਸ਼ਨ ਬਣਿਆ ਹੋਇਆ, ਉਹਦੇ ਵਿੱਚ ਕੋਈ ਬ੍ਰੇਕਰ ਦੀ ਪ੍ਰੋਬਲਮ ਚੱਲਦੀ ਸੀ ਤੇ ਇੱਕ ਦੋ ਵਾਰੀ ਕੇਬਲ ਵੀ ਫੇਲ ਹੋਈ ਹੈ। ਉਹ ਜਿਹੜਾ ਨੁਕਸ ਜਿਹੜਾ ਉਹਨਾਂ ਨੇ ਦੂਰ ਕਰ ਦਿੱਤਾ ਹੋਇਆ, ਸਪਲਾਈ ਜਿਹੜੀ ਬਹਾਲ ਕਰ ਦਿੱਤੀ ਗਈ ਹੈ। ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਕੋਈ ਬਿਜਲੀ ਦਾ ਕੱਟ ਆ ਰਿਹਾ ਤੇ ਅਸੀਂ ਅਸ਼ੋਰ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੀ ਹੈ ਬਿਜਲੀ ਪੂਰੀ ਅਨਇੰਟਰਪਟਡ ਦੇਵਾਂਗੇ। ਇਸ ਤੋਂ ਇਲਾਵਾ ਮੈਂ ਵੀ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਿ ਇੱਕ ਫਗਵਾੜੇ ਦੇ ਵਿੱਚ ਹੁਸ਼ਿਆਰਪੁਰ ਰੋਡ 'ਤੇ ਸਾਡਾ ਜੋ ਟਰਾਂਸਫਾਰਮਰ ਉਹ 20 MVA ਦਾ ਹੈਗਾ, ਉਹਨੂੰ ਅਸੀਂ ਵੱਡਾ 31.5 MVA ਕਰਨ ਜਾ ਰਹੇ ਹਾਂ, ਜਿਹਦੇ ਨਾਲ ਸ਼ਹਿਰ ਦੇ ਸਾਰੇ ਲੋਕਾਂ ਨੂੰ ਬਹੁਤ ਰਾਹਤ ਵੀ ਮਿਲੂਗੀ, ਇੰਡਸਟਰੀ ਨੂੰ ਰਾਹਤ ਮਿਲੂਗੀ, ਘਰੇਲੂ ਵਪਾਰਕ ਖਪਤਕਾਰਾਂ ਨੂੰ ਵੀ ਜਿਹੜੀ ਰਾਹਤ ਮਿਲੂਗੀ। ਇਹ ਜਿਹੜਾ ਕੰਮ ਅਸੀਂ ਐਤਵਾਰ ਤੇ ਸੋਮਵਾਰ 2 ਦਿਨ ਕਰਾਂਗੇ। 2 ਦਿਨ ਦੇ ਵਿੱਚ ਇਹਨੇ ਸਪਲਾਈ ਜਿਹੜੀ ਪੂਰੀ ਬਹਾਲ ਕਰਕੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਦਾ ਖਪਤਕਾਰਾਂ ਨੂੰ ਸਾਹਮਣਾ ਨਹੀਂ ਕਰਨਾ ਪਊਗਾ। ਔਰ ਕੱਲ੍ਹ ਸਵੇਰੇ ਅਸੀਂ ਜਾ ਕੇ ਫਗਵਾੜੇ 'ਚ ਪੂਰੀ ਸਾਡੀਆਂ ਟੀਮਾਂ ਲੋਡ ਸ਼ਿਫਟ ਕਰਨਗੀਆਂ, ਇਹਨੂੰ ਮੈਨੇਜ ਕਰਨਗੀਆਂ। ਅਸੀਂ ਜਿਹੜਾ 66 KV sub station ਹੈ, ਸ਼ੂਗਰ ਮਿਲ ਆ ਸਾਡਾ, ਉਹਨੂੰ ਅਸੀਂ ਯੂਜ਼ ਕਰਕੇ ਸਵਿਚਿੰਗ ਸਟੇਸ਼ਨ ਤੋਂ ਚਲਾਵਾਂਗੇ ਤੇ ਸ਼ਹਿਰ ਦੀ ਜਿਹੜੀ ਸਪਲਾਈ ਜਿਹੜੀ ਅਸੀਂ ਇਹਨੂੰ ਪੂਰੀ ਰੱਖਾਂਗੇ। ਤੇ ਜੇ ਸਾਨੂੰ ਲੋੜ ਪਈ ਤਾਂ ਜੇ ਲੋਡ ਦੇ ਕੋਈ ਵੀ ਸਾਨੂੰ ਪ੍ਰੋਬਲਮ ਪਈ ਸ਼ਿਫਟ ਕਰਨ ਦੀ, ਤਾਂ ਉਹਦੇ ਲਈ ਅਸੀਂ ਸ਼ਾਇਦ ਰੋਟੇਸ਼ਨਲ ਕੱਟ ਲਾਵਾਂਗੇ, ਸਿਰਫ ਉਹ ਵੀ ਅੱਧੇ ਅੱਧੇ ਘੰਟੇ ਦਾ, ਸਾਰੇ ਸ਼ਹਿਰ ਦੇ ਵਿੱਚ ਵੰਡ ਕੇ ਲਗਾਵਾਂਗੇ।
ਸਰ, ਇਹ ਦੇਖਿਆ ਜਾ ਰਿਹਾ ਬੀਤੇ ਦਿਨ ਜਿਹਦਾ 7 ਦਿਨ ਤੋਂ ਜਿੰਨੇ ਆਪਣੇ ਮੁਹੱਲੇ ਵਾਲੇ ਆ, ਆਪਣੇ ਕਈ ਮੁਹੱਲੇ ਵਾਲੇ, ਹਰੀਆਬਾਦ ਹੋ ਗਿਆ, ਸਤਨਾਮਪੁਰਾ ਹੋ ਗਿਆ, ਭਗਤਪੁਰਾ ਹੋ ਗਿਆ, ਵਿੱਚ ਨੇਕੀ ਕਈ ਇਲਾਕੇ ਆ ਜਿਹਨਾਂ ਵਿੱਚ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਦੇ ਵਿੱਚ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਇਹਨਾਂ ਦਾ ਸੋਲੂਸ਼ਨ ਹੋ ਸਕਦਾ ਉਹਦਾ ਕੀ ਹੈ?
ਇਸ ਦੇ ਵਿੱਚ ਜਿਹੜਾ ਸਵਿਚਿੰਗ ਸਟੇਸ਼ਨ ਦੀ ਸਾਡੀ ਟਰਾਲੀ ਵਿੱਚ ਪ੍ਰੋਬਲਮ ਆਈ ਸੀ, ਸਾਡੀ ਬੱਸ ਬਾਰ ਉੱਥੇ ਫਲੈਸ਼ ਹੋਈ ਸੀ। ਇਹ ਮਤਲਬ ਜਿੱਦਾਂ ਕੁਦਰਤੀ ਆਪਾਂ ਕਹਿੰਦੇ ਇਸ ਟਾਈਮ ਸਮਾਂ ਹੀ ਇਸ ਤਰ੍ਹਾਂ ਦਾ ਆ ਗਿਆ ਤੇ ਦੋ ਤਿੰਨ ਜਿਹੜੇ ਨੁਕਸ ਜਿਹੜੇ ਇਕੱਠੇ ਹੀ ਪੈ ਗਏ ਇਹ। ਪਰ ਇੱਥੇ ਮੈਂ ਦੱਸਣਾ ਚਾਹੁੰਦਾ, ਸਾਡਾ ਸਟਾਫ ਵੀ ਉੱਥੇ ਪੂਰਾ ਮਿਹਨਤੀ ਆ, ਉਹ ਕੰਮ ਉਹਨਾਂ ਨੇ ਕੀਤਾ ਔਰ ਸਪਲਾਈ ਜਿਹੜੀ ਬਹਾਲ ਕੀਤੀ। ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਲੋਡ ਹੈ ਇੱਥੇ ਥੋੜ੍ਹਾ ਹੋਰ ਘਟਾ ਕੇ ਕਿਸੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ ਤਾਂ ਕਿ ਜਿਹੜਾ ਸਤਨਾਮਪੁਰੇ ਨੂੰ ਸਪਲਾਈ ਜਿਹੜੀ ਪੂਰੀ ਮਿਲ ਸਕੇ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਹੁਣ ਅੱਜ ਤੋਂ ਬਾਅਦ ਇਹਨਾਂ ਨੂੰ ਬਿਜਲੀ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ?
ਨਹੀਂ, ਕੋਈ ਬਿਜਲੀ ਦੀ ਪ੍ਰੋਬਲਮ ਨਹੀਂ ਆਏਗੀ ਸਰ।